ਅ ਦੇਖੋ ਇੱਕ ਨਵੀਂ ਆਪਾਂ ਡਵੈਲਪਮੈਂਟ ਹੋਈ ਐ ਜਿਹੜਾ ਦੁਰੰਗਲਾ ਪੁਲਿਸ ਨੇ ਕੱਲ ਸ਼ਾਮ ਨੂੰ ਆਲੀਨੰਗਲ ਪਿੰਡ ਨੇੜੇ ਇੱਕ ਵਿਅਕਤੀ ਜਿਹਦਾ ਨਾਮ ਸਹਿਜਪ੍ਰੀਤ ਸਿੰਘ ਐ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ ਥਾਣਾ ਦੁਰੰਗਲੇ ਦਾ ਇਹਦੇ ਪਾਸੋਂ 509 ਗ੍ਰਾਮ ਜਿਹੜੀ ਐ ਹੀਰਨ ਗ੍ਰੰਥ ਹੋਈ ਐ ਔਰ ਆਪਾਂ ਇਹਦੇ ਖਿਲਾਫ ਪਰਚਾ ਅੰਡਰ ਸੈਕਸ਼ਨ ਐਂਡੀਪੀਐਸ ਐਕਟ ਐਫਆਈਆਰ ਨੰਬਰ 1077 ਜਿਹੜੀ ਆ ਦਰਜ ਕਰ ਲਈ ਐ ਔਰ ਇਨੀਸ਼ਲ ਪੁਸ਼ਕਸ਼ ਤੋਂ ਇਹ ਆਇਆ ਕਿ ਇਹ ਜਿਹੜੀ ਹਿਰਨ ਹੈ ਇਹਦਾ ਭਰਾ ਸੁਖਪ੍ਰੀਤ ਸਿੰਘ ਹੈ ਜਿਹੜਾ ਕਿ ਆਲਰੇਡੀ ਜੇਲ੍ਹ ਚ ਹੈ ਜਿਸ ਦਾ ਕਿ ਆਪਰੇਸ਼ਨ ਸੰਦੂਰ ਦੌਰਾਨ ਇਹਨੂੰ ਆਫੀਸ਼ੀਅਲ ਰਿਕਟ ਡੈਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ ਕਰਨਵੀਰ ਸਿੰਘ ਚੰਦੂ ਬਡਾਲਾ ਦਾ ਰਹਿਣ ਵਾਲਾ ਕਣਾਨੋਟ ਆਣੇ ਦਾ ਉਹ ਆਲਰੇਡੀ ਜੇਲ੍ਹ ਚ ਨਾ ਜਦੋਂ ਉਹ ਬਾਹਰ ਸਨ ਉਹਨਾਂ ਨੇ ਇਹ ਜਿਹੜੀ ਹੈ ਹਿਰਨ ਡਰੋਨ ਰਸਤੇ ਪਾਕਿਸਤਾਨ ਤੋਂ ਮਂਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕੇ ਜੇਲ੍ਹ ਚ ਨੇ ਉਹਨਾਂ ਨੂੰ ਲਿਆ ਕੇ ਪੁੱਛਗਿਛ ਕਰਕੇ ਜਿਹੜੇ ਇਹਦਾ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ ਉਹਦੇ ਬਾਰੇ ਪੁੱਛਗਿਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਉਹ ਵੀ ਕੁ ਮਾਮਲਾ ਜਿਹੜਾ ਐਸ ਪਰ ਰਿਕਾਰਡ ਹੈ ਰੀਸੈਂਟਲੀ ਆਪਰੇਸ਼ਨ ਸੰਦੂਰ ਤਰਾਂਡ ਜੋ ਥਾਣਾ ਦਰੰਗਲਾ ਵਿੱਚ ਜਿਹੜਾ ਇਸ ਪਾਨੇਸ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ ਆਫੀਸ਼ਲ ਸਿਕਰਟ ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਹੀ ਜੇਲ੍ਹ ਹੈ ਜੇਲ੍ਹ ਚ ਨਾ ਦੋਨੇ ਕਰਨਵੀਰ ਔਸੋਕਪ੍ਰੀਤ ਜੀ ਬਾਰਡਰ ਤੇ ਚੌਕਸੀ ਕਾਫੀ ਹੈ ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋ ਰਹੀਆਂ ਹੈ ਦੇਖੋ ਇੱਕ ਨਵੀਂ ਆਪਾਂ ਡਵੈਲਪਮੈਂਟ ਹੋਈ ਹੈ ਜਿਹੜਾ ਦਰੰਗਲਾ ਪੁਲਿਸ ਨੇ ਕੱਲ ਸ਼ਾਮ ਨੂੰ ਆਲੀਨੰਗਲ ਪਿੰਡ ਨੇੜੇ ਇੱਕ ਵਿਅਕਤੀ ਜਿਹਦਾ ਨਾਮ ਸਹਿਜਪ੍ਰੀਤ ਸਿੰਘ ਹੈ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ ਥਾਣਾ ਦਰੰਗਲੇ ਦਾ ਇਦੇ ਪਾਸੋਂ 509 ਗ੍ਰਾਮ ਇਹ ਜਿਹੜੀ ਹੈਰਨ ਗ੍ਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ ਅੰਡਰ ਸੈਕਸ਼ਨ ਐਨ ਡੀ ਪੀ ਐਸ ਐਕਟ ਐਫ ਆਈ ਆਰ ਨੰਬਰ 377 ਜਿਹੜੀ ਆ ਦਰਜ ਕਰ ਲਈ ਹੈ ਔਰ ਇਨੀਸ਼ਲ ਪੁਛਗਿਸਤ ਹੋਏ ਆਇਆ ਕਿ ਇਹ ਜਿਹੜੀ ਹੈਰਨ ਹੈ ਇਹਦਾ ਭਰਾ ਸੁਖਪ੍ਰੀਤ ਸਿੰਘ ਹੈ ਜਿਹੜਾ ਕਿ ਆਲਰੇਡੀ ਜੇਲ੍ਹ ਚ ਹੈ ਜਿਸ ਦਾ ਕਿ ਆਪਰੇਸ਼ਨ ਸੰਦੂਰ ਦੌਰਾਨ ਇਹਨੂੰ ਆਫੀਸ਼ੀਅਲਸ ਰਿਕਟ ਰੈਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ ਕਰਨਵੀਰ ਸਿੰਘ ਚੰਦੂ ਬਡਾਲਾ ਦਾ ਰਹਿਣ ਵਾਲਾ ਕਣਾ ਨੋਟ ਆਣੇ ਦਾ ਉਹ ਆਲਰੇਡੀ ਜੇਲ 'ਚ ਨਾ ਜਦੋਂ ਉਹ ਬਾਹਰ ਸਨ ਉਹਨਾਂ ਨੇ ਇਹ ਜਿਹੜੀ ਹੈ ਹਿਰਨ ਡਰੋਨ ਰਸਤੇ ਪਾਕਿਸਤਾਨ ਤੋਂ ਮਂਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ 'ਚ ਨਾ ਉਹਨਾਂ ਨੂੰ ਲਿਆ ਕੇ ਪੁੱਛ ਕੇ ਚ ਕਰਕੇ ਜਿਹੜੇ ਦਾ ਬੈਕਵਰਡ ਲਿੰਕ ਹੈ ਔਰ ਜਿਹੜੇ ਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ ਉਦੇ ਬਾਰੇ ਕੁਝ ਕੁਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਉਹ ਵੀ ਉਹ ਮਾਮਲਾ ਜਿਹੜਾ ਐਸ ਪਰ ਰਿਕਾਰਡ ਹੈ ਰੀਸੈਂਟਲੀ ਆਪਰੇਸ਼ਨ ਸੰਦੂਰ ਤਰਾਂਡ ਜੋ ਥਾਣਾ ਦਰੰਗਲਾ ਵਿੱਚ ਹੀ ਜਿਹੜਾ ਇਸ ਪਾਸੇ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ ਆਫੀਸ਼ਲ ਸਿਕਰੈਟ ਦਾ ਪਰਚਾ ਦਰਜ ਹੋਇਆ ਸੀ ਉਹਦੇ ਵਿੱਚ ਹੀ ਜੇਲ੍ਹ ਹੈ ਜੇਲ੍ਹ ਚ ਨਾ ਦੋਨੇ ਕਰਨਵੀਰ ਔਸੋਕਪ੍ਰੀਤ ਜੀ ਜੀ ਬਾਰਡਰ ਤੇ ਚੌਕਸੀ ਕਾਫੀ ਹੈ ਸੋ ਇਸ ਚੌਕਸੀ ਦਾ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ